ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦਰਅਸਲ ਤੁਹਾਨੂੰ ਦੱਸੀਏ ਤਾਂ ਇਹ ਤਸਵੀਰਾਂ ਕਾਫੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈਆਂ ਨੇ। ਇਹਨਾਂ ਤਸਵੀਰਾਂ ਨੂੰ ਧਿਆਨ ਨਾਲ ਦੇਖਿਓ, ਕਿਸ ਤਰੀਕੇ ਦੇ ਨਾਲ ਇੱਕ ਨਾਬਾਲਗ ਲੜਕੇ ਦੇ ਵੱਲੋਂ ਹੁੱਲੜਬਾਜ਼ੀ ਕੀਤੀ ਗਈ ਹੈ ਤੇ ਇਸ ਹੁੱਲੜਬਾਜ਼ੀ ਦਾ ਸ਼ਿਕਾਰ ਕਈ ਲੋਕਾਂ ਨੂੰ ਬਣਾਇਆ ਗਿਆ ਹੈ। ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਨੇ, ਇੱਕ ਲਾਲ ਰੰਗ ਦੀ THAR ਦੇ ਵਿੱਚ ਇਹ ਨਾਬਾਲਗ ਲੜਕਾ ਸੀਗਾ ਔਰ ਇਹ ਜਿਹੜੀ THAR ਸੀਗੀ ਇੱਕ ਪੁਲਿਸ ਵਾਲੇ ਦੇ ਮੁੰਡੇ ਦੀ ਸੀਗੀ ਔਰ ਜਿਸ ਦੇ ਵਿੱਚ ਤਿੰਨ ਦੇ ਕਰੀਬ ਲੋਕ ਸਵਾਰ ਸੀਗੇ, ਤਿੰਨ ਦੇ ਚਾਰ ਕਰੀਬ ਲੋਕ ਸਵਾਰ ਸੀਗੇ ਔਰ ਉਸ ਤੋਂ ਬਾਅਦ ਇਹਨਾਂ ਦੇ ਵੱਲੋਂ ਦੇਖੋ ਕਿੱਡਾ ਵੱਡਾ ਕਾਂਡ ਕਰ ਦਿੱਤਾ ਹੈ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ। ਦਰਅਸਲ ਤੁਹਾਨੂੰ ਦੱਸੀਏ ਤਾਂ ਇਹਨਾਂ ਨਾਬਾਲਗ ਲੜਕਿਆਂ ਦੇ ਵੱਲੋਂ ਹੁੱਲੜਬਾਜ਼ੀ ਉਸ ਵਕਤ ਕੀਤੀ ਗਈ ਜਦੋਂ ਸ਼ਹਿਰ ਦੇ ਵਿੱਚ ਨਗਰ ਕੀਰਤਨ ਕੱਢਿਆ ਜਾ ਰਿਹਾ ਸੀ। ਸਿੱਖ ਸੰਗਤਾਂ ਜਿਹੜੀਆਂ ਇਕੱਠੀਆਂ ਹੋਈਆਂ ਸੀ, ਤਿੰਨ ਸੌ ਦੇ ਕਰੀਬ ਲੋਕ ਜਿਹੜੇ ਸੀਗੇ ਨਗਰ ਕੀਰਤਨ ਦੇ ਵਿੱਚ ਹਾਜ਼ਰ ਸੀਗੇ, ਸ਼ਮੂਲੀਅਤ ਕੀਤੀ ਹੋਈ ਸੀ ਉਹਨਾਂ ਲੋਕਾਂ ਨੇ। ਔਰ ਉਸ ਦੌਰਾਨ ਇਹ ਤੇਜ਼ ਰਫਤਾਰ ਤੇ ਜਿਹੜੀ ਲਾਲ ਰੰਗ ਦੀ THAR ਆ ਉਹ ਆ ਰਹੀ ਸੀ ਔਰ ਪੁਲਿਸ ਨੇ ਇਸ THAR ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਹਾਲਾਂਕਿ ਰੋਕਣ ਦੀ ਬਜਾਏ ਇਸ THAR ਨੂੰ ਇਸ ਨਾਬਾਲਗ ਲੜਕੇ ਨੇ ਹੋਰ ਤੇਜ਼ ਰਫਤਾਰ ਕੀਤੀ ਤਾਂ ਲੋਕਾਂ ਦੇ ਉੱਤੇ ਜਿਹੜੀ ਆ ਆਪਣੀ THAR ਚੜਾ ਦਿੱਤੀ। ਤਾਂ ਉਸ ਨਗਰ ਕੀਰਤਨ ਦੇ ਵਿੱਚ ਜਿਹੜੇ ਲੋਕ ਪਾਲਕੀ ਸਾਹਿਬ ਦੇ ਕੋਲ ਸੀਗੇ ਉਹ ਲੋਕ ਹਾਦਸੇ ਦਾ ਸ਼ਿਕਾਰ ਹੋਏ ਨੇ। ਇਸ ਦੇ ਵਿੱਚ ਬੱਚੇ, ਬਜ਼ੁਰਗ ਔਰ ਔਰਤਾਂ ਵੀ ਜਿਹੜੀਆਂ ਸ਼ਾਮਲ ਸੀਗੀਆਂ। ਜਿਹੜੇ ਹਾਦਸਾਗ੍ਰਸਤ ਹੋਏ ਨੇ ਉਹਨਾਂ ਨੂੰ ਤੁਰੰਤ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਕਈ ਲੋਕ ਜ਼ਖਮੀ ਕਰ ਦਿੱਤੇ ਇਸ ਲਾਲ ਰੰਗ ਦੀ THAR ਨੇ। ਤਾਂ ਹਾਲਾਂਕਿ ਉਸ ਤੋਂ ਬਾਅਦ ਭੀੜ ਦੇ ਵਿੱਚ ਕਾਫੀ ਗੁੱਸਾ ਵੀ ਆਇਆ, ਲੋਕ ਇਕੱਠੇ ਹੋ ਗਏ, ਸਾਰੀ ਸੰਗਤ ਜਿਹੜੀ ਸੀਗੀ ਉਹ ਇੱਕ ਸਾਈਡ ਤੇ ਹੋ ਗਈ, ਨਗਰ ਕੀਰਤਨ ਵਿਚਕਾਰ ਰੋਕਿਆ ਗਿਆ। ਹਾਲਾਂਕਿ ਉਸ ਤੋਂ ਬਾਅਦ ਸੰਗਤ ਜਿਹੜੀ ਸੀ ਉਹ ਵੀ ਗੁੱਸੇ ਦੇ ਵਿੱਚ ਆਈ ਤਾਂ ਉਹਨਾਂ ਨੇ ਉਸ THAR ਨੂੰ ਜਿਹੜਾ ਕਾਬੂ ਦੇ ਵਿੱਚ ਕਰ ਲਿਆ। ਹਾਲਾਂਕਿ ਦੱਸੀਏ ਤਾਂ ਤਿੰਨ ਜਿਹੜੇ ਨੌਜਵਾਨ ਸੀਗੇ ਉਹ ਤਾਂ ਮੌਕੇ ਤੋਂ ਫਰਾਰ ਹੋ ਗਏ, ਪਰ ਜੋ ਗੱਡੀ ਨੂੰ ਚਲਾ ਰਿਹਾ ਸੀ, ਡਰਾਈਵਰ ਸੀਗਾ ਜੋ ਚਲਾ ਰਿਹਾ ਸੀ, ਉਸ ਨੂੰ ਲੋਕਾਂ ਨੇ ਕਾਬੂ ਕਰ ਲਿਆ, ਉਸ ਨੂੰ ਪੁਲਿਸ ਦੇ ਹਿਰਾਸਤ ਦੇ ਵਿੱਚ ਵੀ ਦੇ ਦਿੱਤਾ ਹੈ। ਔਰ ਨਾਲ ਦੀ ਨਾਲ ਇਸ THAR ਦਾ ਦੇਖੋ ਉਹਨਾਂ ਨੇ ਕੀ ਹਾਲ ਕੀਤਾ, ਕਿਉਂਕਿ ਸੰਗਤ ਦੇ ਵਿੱਚ, ਲੋਕਾਂ ਦੇ ਵਿੱਚ ਕਾਫੀ ਰੋਸ ਸੀਗਾ ਕਿ ਇਸਨੇ ਕਿਵੇਂ ਇੱਕ ਘਟੀਆ ਹਰਕਤ ਕੀਤੀ ਹੈ। ਔਰ ਇਸ ਦੇ ਵਿੱਚ ਖੁਲਾਸਾ ਹੋਇਆ ਕਿ ਇਹ THAR ਇੱਕ ਪੁਲਿਸ ਵਾਲੇ ਦੀ ਸੀਗੀ, ਪੁਲਿਸ ਵਾਲੇ ਦਾ ਮੁੰਡਾ ਵੀ ਇਸ ਦੇ ਵਿੱਚ ਸ਼ਾਮਲ ਸੀ ਔਰ ਉਹ ਨਾਬਾਲਗ ਸੀ। ਆਖਰ ਇਸ ਤੇ ਐਕਸ਼ਨ ਲੈਣਾ ਵੀ ਬਣਦਾ ਹੈ ਕਿ ਨਾਬਾਲਗ ਇੱਕ ਨੌਜਵਾਨ ਸੀ, ਆਖਰ ਉਸ ਨੂੰ THAR ਫੜਾਈ ਹੋਈ ਸੀ ਔਰ ਉੱਤੋਂ ਉਹ ਪੁਲਿਸ ਵਾਲੇ ਦਾ ਮੁੰਡਾ ਸੀਗਾ। ਪੁਲਿਸ ਵਾਲੇ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਜੇਕਰ ਇਹ ਸਾਰੀਆਂ ਚੀਜ਼ਾਂ ਘਰ ਤੋਂ ਹੀ ਸ਼ੁਰੂ ਕਰਾਂਗੇ ਤਾਂ ਹੀ ਅਸੀਂ ਲੋਕਾਂ ਤੱਕ ਵਧੀਆ ਸੁਨੇਹਾ ਦੇ ਸਕਾਂਗੇ। ਤਾਂ ਇਹ ਵੱਡੀ ਘਟਨਾ ਜੈਪੁਰ ਦੇ ਵਿੱਚ ਵਾਪਰੀ ਹੈ, ਜਿੱਥੇ ਜੈਪੁਰ ਦੇ ਵਿੱਚ ਨਗਰ ਕੀਰਤਨ ਨਿਕਲ ਰਿਹਾ ਸੀ। ਸਿੱਖ ਸੰਗਤਾਂ ਜਿਹੜੀਆਂ ਸੀਗੀਆਂ ਸ਼ਰਧਾ ਭਾਵਨਾ ਦੇ ਨਾਲ ਨਗਰ ਕੀਰਤਨ ਦੇ ਵਿੱਚ ਹਾਜ਼ਰ ਹੋਈਆਂ ਸੀ ਤੇ ਉਸ ਦੌਰਾਨ ਇੱਕ ਨਾਬਾਲਗ ਲੜਕੇ ਨੇ ਲਾਲ ਰੰਗ ਦੀ THAR ਦੇ ਵਿੱਚ ਸਵਾਰ ਹੋ ਕੇ ਤੇਜ਼ ਰਫਤਾਰ ਕਰਕੇ ਕਈਆਂ ਨੂੰ ਇਸ ਹਾਦਸੇ ਦੇ ਵਿੱਚ ਜ਼ਖਮੀ ਕਰ ਦਿੱਤਾ ਹੈ। ਹਾਲਾਂਕਿ ਉਸ ਤੋਂ ਬਾਅਦ ਉਸ ਕਾਰ ਦੀ ਭੰਨਤੋੜ ਜਿਹੜੀ ਲੋਕਾਂ ਨੇ ਕੀਤੀ ਹੈ, ਬੁਰੀ ਤਰ੍ਹਾਂ ਸ਼ੀਸ਼ੇ ਜਿਹੜੇ ਤੋੜ ਦਿੱਤੇ ਔਰ ਚਕਨਾਚੂਰ ਜਿਹੜੀ ਹੈ ਇਹ THAR ਕਰ ਦਿੱਤੀ ਹੈ। ਤਾਂ ਹਾਲਾਂਕਿ ਇਸ ਪੂਰੇ ਮਾਮਲੇ ਤੇ ਹੁਣ ਐਕਸ਼ਨ ਲੈਣਾ ਵੀ ਬਣਦਾ ਹੈ ਤਾਂ ਕਿ ਹੋਰ ਵੀ ਜਿਹੜੇ ਲੋਕ ਨੇ ਅਜਿਹੀਆਂ ਹਰਕਤਾਂ ਕਰਨ ਤੋਂ ਬਾਜ਼ ਆ ਜਾਣ। ਹਾਲਾਂਕਿ ਦੱਸੀਏ ਤਾਂ ਸਿੱਖ ਸੰਗਤਾਂ ਦੇ ਵਿੱਚ ਕਾਫੀ ਰੋਸ ਸੀਗਾ, ਸ਼ਰਧਾ ਭਾਵਨਾ ਦੇ ਨਾਲ ਨਗਰ ਕੀਰਤਨ ਕੱਢਿਆ ਜਾ ਰਿਹਾ ਸੀ ਤੇ ਉਸ ਦੌਰਾਨ ਇੱਕ ਵੱਡਾ ਹਾਦਸਾ ਜਿਹੜਾ ਵਾਪਰ ਗਿਆ।